ਪ੍ਰਧਾਨ ਜੀ, ਪਹਿਲਾਂ ਤਾਂ ਸਾਡੇ ਵੱਲੋਂ ਤੁਹਾਨੂੰ ਨਗਰ ਕੌਂਸਲ ਦਾ ਪ੍ਰਧਾਨ ਪ੍ਰਧਾਨ ਬਣਨ ਤੇ ਲੱਖ ਲੱਖ ਵਧਾਈਆਂ ਜੀ, ਸਾਡੇ ਪੂਰੇ ਚੈਨਲ ਵੱਲੋਂ ਜੀ।
ਜੀ।
ਅ, ਪ੍ਰਧਾਨ ਜੀ, ਤੁਹਾਨੂੰ ਬਰੀਵਾਲਾ ਵਾਸੀਆਂ ਨੇ ਸਰਬਸੰਮਤੀ ਨਾਲ ਪ੍ਰਧਾਨ ਨਿਯੁਕਤ ਕੀਤਾ ਹੈ ਤੇ ਕੀ ਮਹਿਸੂਸ ਕਰਦੇ ਹੋ?
ਮੈਂ ਮਹਿਸੂਸ ਕਰਦਾ ਜੀ, ਜਿਹੜਾ ਮੈਨੂੰ ਪ੍ਰਧਾਨ ਸਾਰੇ ਐਮਸੀਆਂ ਨੇ ਸਰਬਸੰਮਤੀ ਦੇ ਨਾਲ ਬਣਾਇਆ ਤੇ ਪਾਰਟੀ ਹਾਈ ਕਮਾਂਡ ਨੇ ਮੇਰੇ ਤੇ ਹੱਥ ਰੱਖਿਆ, ਉਹਦਾ ਮੈਂ ਬਹੁਤ ਉਸ ਗੱਲ 'ਚ ਖੁਸ਼ੀ ਮਹਿਸੂਸ ਕਰਦਾ ਕਿ ਮੈਂ ਇਸ ਯੋਗ ਨਾ ਹੁੰਦਾ ਹੋਇਆ ਵੀ ਮੈਨੂੰ ਪਾਰਟੀ ਨੇ ਤੇ ਐਮਸੀਆਂ ਨੇ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣਿਆ।
ਜੀ ਹੂੰ ਹੂੰ ਚਲੋ। ਅੱਛਾ ਜੀ, ਫਿਰ ਕੀ ਕੀ ਸੁਪਨੇ ਆ ਜਿਹੜੇ ਬਰੀਵਾਲਾ ਵਾਸੀਆਂ ਨੂੰ ਸਹੂਲਤਾਂ ਦੇ ਰੂਪ ਚ ਦੇਣ ਜਾ ਰਹੇ ਹੋ ਤੁਸੀਂ?
ਜਿਹੜੀਆਂ ਸਹੂਲਤਾਂ ਦੀ ਗੱਲ ਹੈ ਜੀ, ਉਹ ਜਿਹੜੀਆਂ ਵੀ ਪ੍ਰਾਇਓਰਟੀ ਦੇ ਆਧਾਰ ਤੇ, ਸਾਰਿਆਂ ਤੋਂ ਪ੍ਰਾਇਓਰਟੀ ਦੇ ਆਧਾਰ ਤੇ ਸੀਵਰੇਜ ਦਾ ਸਿਸਟਮ ਆ ਜਿਹੜਾ ਜਿਹੜਾ ਕਿ ਸਰਕਾਰ ਵੱਲੋਂ ਮਨਜ਼ੂਰ ਹੋਇਆ ਵਿਆ, ਉਹਦੀ ਹੋਊਗੀ।
ਓਕੇ ਹੂੰ
ਉਸ ਤੋਂ ਬਾਅਦ ਜੋ ਵੀ ਸਹੂਲਤ ਮਤਲਬ ਕਿ ਹੋਊਗੀ ਲੋਕਾਂ ਦੀ ਜ਼ਰੂਰਤ, ਕੋਈ ਗਲੀ ਨਾਲੀ, ਹਸਪਤਾਲ 'ਚ ਡਾਕਟਰ ਜਾਂ ਹੋਰ, ਉਹ ਸਭ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ ਸਰਕਾਰ ਦੇ ਸਹਿਯੋਗ ਦੇ ਨਾਲ।
ਹੂੰ ਹੂੰ ਅੱਛਾ, ਫਿਰ ਜਿਹੜਾ ਮੰਨ ਲਓ ਵੀ ਹੁਣ ਨਗਰ ਕੌਂਸਲ ਦੇ ਨਿਯੋ ਨਵੇਂ ਮਤਲਬ ਨਿਯੁਕਤ ਕੀਤਾ ਗਿਆ ਤੁਹਾਨੂੰ ਪ੍ਰਧਾਨ ਦੇ ਤੌਰ ਤੇ, ਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਨਗਰ ਨੂੰ ਆਪਣਾ ਨਗਰ ਸਮਝ ਕੇ ਸਾਫ਼ ਸੁਥਰਾ ਰੱਖਿਆ ਜਾਵੇ, ਮਾ- ਕਮੇਟੀ ਨੂੰ ਪੂਰਾ ਸਹਿਯੋਗ ਦਿੱਤਾ ਜਾਵੇ ਕੰਮਾਂ ਦੇ ਵਿੱਚ।
ਹੂੰ ਠੀਕ ਹੈ।
ਕੋਈ ਵੀ ਮਤਲਬ ਕਿ ਇਹ ਨਾ ਸਮਝਿਆ ਜਾਵੇ ਵੀ ਇਹ ਕੰਮ ਕਮੇਟੀ ਦਾ ਹੀ ਆ, ਲੋਕਾਂ ਨੇ ਰਲ ਮਿਲ ਕੇ ਹੀ ਕਰਨਾ। ਕਮੇਟੀ ਵੀ ਤਾਂ ਹੀ ਕਰ ਸਕਦੀ ਹੈ ਜੇ ਲੋਕ ਸਾਥ ਦੇਣਗੇ।
ਠੀਕ ਆ ਜੀ, ਧੰਨਵਾਦ।